ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਸਿਹਤਾਂ ਕਿੱਦਾਂ?
ਬਹੁਤ ਕਿਰਪਾ ਜੀ, ਬਹੁਤ ਕਿਰਪਾ।
ਅੱਜ ਦੇਖੋ ਧੂਣੀ ਬਾਲੀ ਆ ਇੱਧਰ।
ਹਾਂਜੀ।
ਮੈਂ ਆਇਆ ਸੀਗਾ, ਡੇਢ ਕੁ ਘੰਟਾ ਹੋਇਆ ਮੈਨੂੰ, ਘੰਟਾ ਡੇਢ ਘੰਟਾ, ਤੇ ਬਾਬਾ ਜੀ ਇੱਥੇ ਖੇਤਾਂ 'ਚ ਕੰਮ ਲੱਗੇ ਸੀ ਕਰਨ, ਪੱਠੇ ਵੱਢਦੇ ਪਏ ਸੀ। ਠੰਡ ਬਹੁਤ ਹੈ ਅੱਜ, ਧੁੰਦ ਪੈਣ ਦੇ ਪੂਰੇ ਪੂਰੇ ਆਸਾਰ ਆ, ਹਲਕੀ ਹਲਕੀ ਪਈ ਵੀ ਆ, ਹੁਣ ਸ਼ਾਮ ਨੂੰ ਵਧੇਗੀ।
ਹਾਂਜੀ।
ਅੱਜ ਹੁਣ ਇਸ ਵੇਲੇ 4:30 ਹੋਣ ਵਾਲੇ ਆ।
ਹਾਂ।
ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਅੱਜ ਹੈਗੀ ਆ 30 ਦਸੰਬਰ ਤੇ ਇੱਕ ਦਿਨ ਰਹਿ ਗਿਆ, ਉਸ ਤੋਂ ਬਾਅਦ ਨਵਾਂ ਸਾਲ ਚੜ੍ਹ ਜਾਣਾ। ਮੈਂ ਬਾਬਾ ਜੀ ਨੂੰ ਖਾਸ ਤੌਰ ਤੇ ਮਿਲਣ ਆਇਆ ਸੀ ਅੱਜ ਕਿ ਬਾਬਾ ਜੀ ਇਸ ਸਾਲ ਦਾ ਇਹ ਲਗਭਗ ਅਖੀਰਲੀ ਮੀਟਿੰਗ ਹੈ ਲੱਗਦਾ ਸਾਡੀ, ਕੱਲ੍ਹ ਨੂੰ ਸ਼ਾਇਦ ਆ ਹੋਵੇ ਨਾ ਹੋਵੇ, ਕੋਈ ਕੰਮ ਪੈ ਜਾਣਾ।
ਹਾਂ। ਹਾਂ।
ਤੇ ਚਲੋ ਉੱਦਾਂ ਮੈਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ, ਹੁਣ ਆਪਾਂ ਅਗਲੇ ਸਾਲ ਮਿਲਾਂਗੇ। ਇਹ ਜਿਹੜੀ ਵੀਡੀਓ ਬਣ ਰਹੀ ਹੈ ਇਸ ਵੇਲੇ, ਇਹ ਸਾਲ ਦੀ ਅਖੀਰਲੀ ਵੀਡੀਓ ਹੋਣੀ ਆ ਤੇ 24 ਚ ਮਿਲਾਂਗੇ।
23 ਚ ਮਿਲੇ, ਹੁਣ 24 ਚ ਮਿਲਾਂਗੇ।
ਹਾਂਜੀ, ਬਹੁਤ ਸੋਹਣਾ ਮੈਂ ਕਹਿ ਸਕਦਾ ਹਾਂ ਤੁਹਾਡੇ ਨਾਲ ਸਮਾਂ ਜਿਹੜਾ ਹੈ ਹੁਣ ਤੱਕ ਦਾ, ਜਿਹੜਾ ਮੈਂ ਆਹ ਸਾਲ ਦੇ ਵਿੱਚ ਪਿਛਲੇ 2 ਮਹੀਨੇ ਤੋਂ ਆ ਰਿਹਾ ਤੁਹਾਡੇ ਕੋਲ ਹੁਣ ਵੈਸੇ, ਤੇ ਬਹੁਤ ਵਧੀਆ, ਮਤਲਬ ਤੁਹਾਡੀਆਂ ਜਿਹੜੀਆਂ ਵੀਡੀਓਜ਼ ਆ ਨਾ ਉਹ ਬਹੁਤ ਲਾਈਕ ਕੀਤੀਆਂ।
ਹੂੰ। ਕਾਫੀ ਕਾਫੀ ਕਾਫੀ, ਹਾਂ।
ਮੈਨੂੰ ਬਹੁਤ ਫੋਨ, ਮਤਲਬ ਜਿਨ੍ਹਾਂ ਨੇ ਕਮੈਂਟਸ ਆਏ, ਉਹਨਾਂ ਨੇ ਤੁਹਾਡਾ ਐਡਰੈਸ ਪੁੱਛਿਆ ਤੇ ਤੁਹਾਡਾ ਫੋਨ ਨੰਬਰ ਵੀ ਪੁੱਛਿਆ ਕਿੱਥੇ ਆ। ਕਈਆਂ ਨੂੰ ਕੋਈ ਕਹਿੰਦੇ ਜੀ ਇਹ ਕਿੱਥੇ ਆ, ਜੰਗਲ ਕਿੱਥੇ ਇਹ। ਮੈਂ ਬਹੁਤਿਆਂ ਨੂੰ ਜਿੱਦਾਂ ਜਿਹਨੂੰ ਜਿਹਨੂੰ ਦੇ ਸਕਦਾ ਸੀ ਦਿੱਤਾ। ਕਾਫੀ ਸਾਰੇ ਕਮੈਂਟਸ ਮੇਰੇ ਤੋਂ ਪੜ੍ਹ ਨਹੀਂ ਹੁੰਦੇ, ਕੁਝ ਬਿਜੀ ਸ਼ਡਿਊਲ ਕਰਕੇ, ਮੇਰੇ ਆਫਿਸ ਦਾ ਜੋ ਸ਼ਡਿਊਲ ਆ ਉਹ ਬਿਜ਼ੀ ਹੋਣ ਕਰਕੇ, ਤੇ ਕਈਆਂ ਨੇ ਮੈਨੂੰ ਨਾਰਾਜ਼ਗੀ ਵੀ ਜਤਾਈ ਬਾਬਾ ਜੀ ਕਿ ਤੁਸੀਂ ਸਾਰੇ ਕਮੈਂਟ ਦੇਖਦੇ ਨਹੀਂ, ਕਿ ਕੀ ਫਾਇਦਾ ਵੀਡੀਓ ਪਾਉਣ ਦਾ ਜੇ ਤੁਸੀਂ ਕਮੈਂਟ ਹੀ ਨਹੀਂ ਦੇਖਦੇ ਸਾਰੇ।
ਹੂੰ। ਹੂੰ।
ਪਰ ਉਹ ਕਮੈਂਟਸ ਬਹੁਤ ਆ ਗਏ ਤੇ ਨਹੀਂ ਦੇਖ ਹੁੰਦੇ।
ਹਾਂ।
ਜੇ ਕਿਸੇ ਦਾ ਦੁਬਾਰਾ ਵਾਪਸੀ ਕਮੈਂਟ ਆਉਂਦਾ ਉਹਦੇ ਉੱਤੇ, ਫਿਰ ਮੈਂ ਜਦੋਂ ਦੇਖਦਾ ਉਹਦੇ ਤੇ ਮੈਂ ਉਹਨੂੰ ਰਿਪਲਾਈ ਕਰ ਦਿੰਦਾ। ਤੁਹਾਨੂੰ ਬਾਬਾ ਜੀ ਕਿੰਨੀਆਂ ਕੁ ਕਾਲਾਂ ਆਈਆਂ ਜਦੋਂ ਦੇ ਮੈਂ ਤੁਹਾਨੂੰ ਮਿਲਦਾ ਪਿਆ ਆ?
ਰੋਜ਼ ਪੰਜ ਸੱਤ ਆ ਹੀ ਜਾਂਦੀਆਂ ਜੀ।
ਆ ਜਾਂਦੀਆਂ। ਤੇ ਉਹ ਜਿਹੜੀਆਂ ਕਾਲਾਂ ਆਉਂਦੀਆਂ ਆ ਉਹ ਕਾਹਦੇ ਸੰਬੰਧਿਤ ਹੁੰਦੀਆਂ, ਆਪਣੀ ਸਿਹਤ ਨੂੰ ਲੈ ਕੇ ਕਿ ਉੱਦਾਂ ਹੀ ਕੁਛ ਜਿੱਦਾਂ ਗੱਲਬਾਤ ਕਰਨੀ?
ਉਹ ਬਹੁਤਿਆਂ ਨੇ ਤਾਂ ਜੀ ਮੈਨੂੰ ਇਹ ਕਿਹਾ ਵੀ ਤੂੰ ਸਾਨੂੰ ਆਪਣੇ ਬਾਬੇ ਵਰਗਾ ਲੱਗਦਾ, ਆਪਣੇ ਬਾਪ ਵਰਗਾ ਲੱਗਦਾ।
ਅੱਛਾ ਜੀ।
ਇੱਦਾਂ ਦੀਆਂ ਗੱਲਾਂ ਜ਼ਿਆਦਾ ਕਰ।
ਇੱਕ ਵਿਊਅਰ ਨੇ ਮੈਨੂੰ ਕਿਹਾ ਵੀ ਸੀ ਬਾਬਾ ਜੀ ਦੀ ਆਵਾਜ਼ ਜੈਜੀ ਬੀ ਵਰਗੀ ਆ। ਇੱਕ ਨਹੀਂ, ਕਿਨੂੰ 3-4 ਕਮੈਂਟਸ ਇਦਾਂ ਦੇ ਆਏ ਸੀ ਜ਼ਿਆਦਾ ਹੀ ਕਿ ਜੈਜੀ ਬੀ, ਜੈਜੀ ਬੈਂਸ ਜਿਹੜੇ ਇੱਕ ਸਿੰਗਰ ਆ, ਕਿ ਉਹਨਾਂ ਵਰਗੀ ਆਵਾਜ਼ ਆ ਜੀ।
ਹਾਂ।
ਤੇ ਹੋਰ ਵੀ ਮੈਨੂੰ ਕਾਫੀ ਸਾਰੇ ਵਿਊਅਰਸ ਦੇ ਕਮੈਂਟ ਆਏ ਆ।
ਉਹ ਉਹਨਾਂ ਦਾ ਕਈ ਸ਼ੁਗਲ ਲਾਈਆਂ ਹੁਣ, ਉਹ ਵੀ ਕਿਹਾ ਹੀ ਆ ਬਾਬੇ ਦੀ ਘੜੀ ਬਹੁਤ ਸੋਹਣੀ।
ਹਾਂਜੀ, ਆ ਬਾਬਾ ਜੀ, ਆ ਬਾਬਾ ਜੀ ਦੀ ਘੜੀ ਕਿਆ ਬਹੁਤ ਸੋਹਣੀ ਹੈ ਜੀ, ਦੇਖੋ ਹੈ। ਚਲੋ ਰਿਸਪੈਕਟਫੁਲੀ ਇਹ ਨਹੀਂ ਹੈਗਾ ਕਿ ਉਹਨਾਂ ਨੇ ਵੀ ਉਹਨਾਂ ਨੂੰ ਲੱਗਦਾ ਹੋਊਗਾ ਵੈਸੇ ਉੱਦਾਂ ਵੀ, ਚਲੋ ਜਿੱਦਾਂ ਹੁਣ ਤੁਸੀਂ ਆ ਲੋਈ ਲਈ ਹੋ ਆ ਕਿ ਬਾਬਾ ਜੀ ਨੂੰ ਕੋਟ ਲੈ ਦਿਓ, ਠੰਡ ਨਾ ਲੱਗ ਜਾ ਬਾਬਾ ਜੀ ਨੂੰ।
ਉਹਦਾ ਹਾਂ, ਉਹ ਉਹਨਾਂ ਦਾ ਧੰਨਵਾਦ ਜੀ।
ਦੇਖੋ ਕਿੰਨਾ ਕੰਸਰਨ ਆ ਕਿ ਬਾਬਾ ਜੀ ਨੂੰ ਠੰਡ ਤੋਂ ਬਚਾਓ, ਚੰਗੀ ਤਰ੍ਹਾਂ ਕੱਪੜੇ ਪਾ ਕੇ ਰੱਖਣ।
ਹੂੰ। ਹੂੰ।
ਆਬਵੀਅਸਲੀ ਚਲੋ ਮੈਂ ਸਾਰੇ ਵਿਊਅਰਸ ਦਾ ਇਸ ਸਾਲ ਦੇ ਜਿਹੜੀ 30 ਤਰੀਕ ਹੈ ਅੱਜ 30 ਦਸੰਬਰ, ਤੇ ਮੈਂ ਸਾਰੇ ਵਿਊਅਰਸ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆ ਕਿ ਉਹਨਾਂ ਨੇ ਮੈਨੂੰ ਇੰਨਾ ਸਮਾਂ ਦਿੱਤਾ ਕਿ ਮੈਂ ਜਿੱਦਾਂ ਐਵਰੀ ਵੀਕ ਮੈਂ ਜਿੱਦਾਂ ਆ ਜਾਂਦਾ ਇੱਥੇ ਬਾਬਾ ਜੀ ਕੋਲ ਤੇ ਮੈਨੂੰ ਪ੍ਰੋਪਰ ਸਮਾਂ ਦਿੰਦੇ ਆ, ਚਾਹੇ ਉਹ ਕੋਈ ਕੰਮ ਕਰ ਰਹੇ ਹੋਣ ਤਾਂ ਮੇਰੇ ਕੋਲ ਆ ਜਾਂਦੇ ਉਹ।
ਨਹੀਂ ਨਹੀਂ, ਬਸ।
ਤੇ ਆਪਾਂ ਕੁਝ ਕੁ ਗੱਲਾਂ ਰਿਕਾਰਡ ਕਰ ਲਈਦੀਆਂ ਆ, ਕੁਝ ਕੁ ਨਹੀਂ ਹੁੰਦੀਆਂ, ਕੁਝ ਕੰਮ ਦੀਆਂ ਗੱਲਾਂ ਰਿਕਾਰਡ ਕਰ ਲਈਦੀਆਂ ਆਪਾਂ। ਇਹ ਨਹੀਂ ਹੈਗਾ ਵੀ ਬਾਕੀ ਗੱਲਾਂ ਕੰਮ ਦੀਆਂ ਨਹੀਂ ਹੁੰਦੀਆਂ, ਪਰ ਕੋਸ਼ਿਸ਼ ਹੁੰਦੀ ਆ ਵੀ ਇੰਪੋਰਟੈਂਟ ਗੱਲਾਂ ਰਿਕਾਰਡ ਕੀਤੀਆਂ ਜਾਣ, ਕਿਉਂਕਿ ਅਨਨਸੈਸਰੀ ਜੇ ਗੱਲਾਂ ਆਪਾਂ ਰਿਕਾਰਡ ਕਰਾਂਗੇ ਲੋਕੀ ਦੇਖਦੇ ਵੀ ਨਹੀਂ ਉਹ।
ਨਹੀਂ, ਉਹ ਤਾਂ
ਤੇ ਸਭ ਤੋਂ ਵੱਡੀ ਗੱਲ, ਐਡਿਟ ਕਰਨਾ ਬਹੁਤ ਔਖਾ ਕੰਮ ਆ, ਵਿੱਚੋਂ ਗੱਲਾਂ ਨੂੰ ਕੱਢ ਕੇ। ਤੇ ਉਹ ਮੇਰੀ ਕੋਸ਼ਿਸ਼ ਹੁੰਦੀ ਆ ਵੀ ਕੁਝ ਜਿਹੜੀਆਂ ਪ੍ਰੇਰਣਾਦਾਇਕ, ਕੁਝ ਸਿੱਖਣ ਵਾਲੀਆਂ ਗੱਲਾਂ ਉਹਨਾਂ ਨੂੰ ਕੱਢਿਆ ਜਾਵੇ, ਜਿਹੜੀਆਂ ਗੱਲਾਂ ਸਾਡੀਆਂ ਉਹ ਦਿਖਾਈਆਂ ਜਾਣ, ਸਾਰੇ ਵਿਊਅਰਸ ਦੇ ਸਨਮੁਖ ਉਹਨਾਂ ਨੂੰ ਦਿਖਾਈਆਂ ਜਾਣ, ਪੇਸ਼ ਕੀਤੀਆਂ ਜਾਣ।
ਬਹੁਤਾ ਕਾਰਨ ਵਿੱਚ ਇਹ ਵੀ ਹੈ ਜੀ, ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ। ਵੀ ਆਪਸ 'ਚ ਅਸੀਂ ਗੱਲਾਂ ਕਰਦੇ ਹਾਂ, ਵਿੱਚ ਇੱਥੇ ਕੋਈ ਆ ਜਾਂਦਾ, ਫਿਰ ਕੀ ਕਰੀਏ।
ਹੂੰ ਆ ਜਾਂਦੇ। ਹਾਂਜੀ ਹਾਂ, ਮੇਰੀਆਂ ਕੁਝ ਕੁ ਗੱਲਾਂ ਇੱਦਾਂ ਡਿਸਕੰਟੀਨਿਊ ਹੋ ਗਈਆਂ ਆ, ਉਹ ਸ਼ਾਇਦ ਜਦੋਂ ਕਿਤੇ ਮੈਂ ਵੀਡੀਓ ਦੇਖਦਾ ਮੈਨੂੰ ਫੇਰ ਯਾਦ ਆਉਂਦਾ, ਅੱਛਾ ਉਹ ਇਹ ਗੱਲ ਤਾਂ ਪੂਰੀ ਹੋਈ ਨਹੀਂ ਸੀ।
ਹੂੰ
ਹੋਰ ਬਾਬਾ ਜੀ ਨੂੰ ਤੁਹਾਡੇ ਕੋਈ ਕੁਐਸਚਨਸ ਹੈਗੇ ਆ ਤਾਂ ਉਹ ਜ਼ਰੂਰ ਬਾਬਾ ਜੀ ਨੂੰ ਪੁੱਛੋ, ਕਮੈਂਟਸ ਕਰਿਓ। ਬਾਬਾ ਜੀ ਕਮੈਂਟਸ ਘੱਟ ਦੇਖਦੇ ਆ ਕਿਉਂਕਿ ਫੋਨ ਤੇ ਟਾਈਮ ਨਹੀਂ ਸਪੈਂਡ ਕਰਦੇ ਜ਼ਿਆਦਾ। ਤੇ ਮੈਨੂੰ ਦੱਸਿਓ ਤੁਸੀਂ, ਮੈਂ ਜਿੰਨਾ ਹੋ ਸਕਦਾ ਆ ਬਾਬਾ ਜੀ ਨੂੰ ਕੁਐਸਚਨਸ ਪੁੱਛਾਂਗਾ ਜਿਹੜੇ ਤੁਹਾਡੇ ਕਮੈਂਟਸ ਦੇ ਥਰੂ ਆਉਂਦੇ ਆ। ਅੱਛਾ, ਇੱਕ ਹੋਰ ਗੱਲ ਦੱਸੋ ਬਾਬਾ ਜੀ, ਮੈਂ ਇਹ ਨਸ਼ਾ ਕਰਨ ਵਾਲਿਆਂ ਦੇ ਲਈ ਇਹ ਗੱਲ ਕਰਨੀ ਚਾਹੁੰਦਾ ਆ ਕਿ ਜਿੱਦਾਂ ਲੋਕ ਨਸ਼ਾ ਕਰਦੇ ਆ, ਹੁਣ ਉਹ ਨਸ਼ਾ ਮੈਂ ਜਾਣਨਾ ਚਾਹੁੰਦਾ, ਜਿੱਦਾਂ ਦਾਰੂ ਦਾ ਨਸ਼ਾ, ਚਿੱਟੇ ਦਾ ਨਸ਼ਾ।
ਹਾਂਜੀ। ਹੂੰ ਹਾਂਜੀ। ਹਾਂ
ਇੱਥੇ ਪਿੱਛੇ ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਮੈਂ ਚਿੱਟਾ ਛੱਡ ਨਹੀਂ ਸਕਦਾ, ਬੜਾ ਔਖਾ ਮੈਂ, ਬੜਾ ਔਖਾ ਮੈਂ, ਸੱਪ ਲੜਿਆ ਮੈਂ ਇੱਥੇ ਸੀਗਾ, ਮੈਂ ਇੱਥੇ ਸੀਗਾ, ਉਹਦੇ ਸੱਪ ਨੇ ਮਤਲਬ ਉਹਦੇ ਕੱਖ ਲੱਗਾ ਸੀ ਸ਼ਾਇਦ ਉਹਦੇ।
ਹਾਂ ਹਾਂ, ਤੁਸੀਂ ਸ਼ਾਇਦ ਉੱਦਣ ਚ ਗਏ ਆ। ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਹ ਦੱਸੋ, ਇਹ ਨਸ਼ੇ ਜਿਹੜੇ ਆ ਇਹ ਬੰਦੇ ਕੋਲ ਛੱਡ ਕਿਉਂ ਨਹੀਂ ਹੁੰਦੇ? ਇਹ ਕੋਈ ਤਰੀਕਾ ਦੱਸੋ ਛੱਡਣ ਦਾ। ਮੈਂ ਸਾਰੇ ਉਹਨਾਂ ਮਤਲਬ ਭਰਾਵਾਂ ਲਈ, ਭੈਣਾਂ ਲਈ ਜਿਹੜੇ ਵੀ ਨਸ਼ੇ ਕਰਦੇ ਆ, ਛੱਡਣਾ ਚਾਹੁੰਦੇ ਆ, ਉਹ ਮੈਂ ਜਾਣਨਾ ਚਾਹੁੰਦਾ ਤੁਹਾਡੇ ਕੋਲ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਆ, ਕਿੱਦਾਂ ਛੱਡ ਸਕਦੇ ਹੋ?
ਮਨ ਪੱਕਾ ਕਰਕੇ ਹੀ ਆ ਜੀ। ਬਾਕੀ ਆ ਅਸੀਂ ਕਿੱਦਾਂ ਲੱਗ ਗਏ ਆ ਨਜਾਇਜ਼ ਚੀਜ਼ਾਂ ਖਾਣ।
ਹਾਂਜੀ।
ਐਡ ਉਹ 4 ਦਿਨ ਉਹਨੂੰ ਕਹਿਣਾ ਤੂੰ ਲੈ ਇੰਨਾ ਕੁ ਭੋਰਾ ਕੁ ਲੈ, ਦੇਖ ਚੁਸਤੀ ਕਿੱਦਾਂ ਆਉਂਦੀ ਆ, ਭੋਰਾ 'ਚ ਫਸ ਜਾਂਦੇ ਆ।
ਹੂੰ। ਤੇ ਤੁਸੀਂ ਕਹਿੰਦੇ ਤੋਂ ਬਚਿਆ ਜਾਵੇ ਜਿੰਨਾ।
ਬਚਿਆ ਜਾਵੇ ਜਿੰਨਾ ਬਚ ਸਕਦੇ ਆ।
ਇੱਕ ਤਾਂ ਬੰਦੇ ਦੀ ਮਾਨਸਿਕ ਸਥਿਤੀ ਵੀ ਇੱਦਾਂ ਹੁੰਦੀ, ਮੰਨ ਲਓ ਕੋਈ ਕਿਸੇ ਬੰਦੇ ਨੂੰ ਟੈਨਸ਼ਨ ਆ, ਚਿੰਤਾ ਆ, ਉਹ ਸ਼ੁਰੂ ਹੋ ਜਾਂਦੇ ਉਹ 'ਚ।
ਨਹੀਂ ਜੀ, ਉਹ ਬਸ ਇੱਦਾਂ ਦਾ ਕੋਈ ਨਾ ਕੋਈ ਸੱਜਣ ਟੱਕਰ ਜਾਂਦਾ, ਸੱਜਣ ਨਹੀਂ ਮੈਂ ਕਹਿੰਦਾ, ਅਤੇ ਉਹਨੂੰ ਵਰਗਲਾ ਕੇ ਤੁਹਾਨੂੰ ਹੀ ਆ ਕੋਈ ਤਕਲੀਫ ਆ, ਮੈਂ ਨਸ਼ਾ ਖਾਂਦਾ, ਤੁਸੀਂ ਕਹਿੰਦੇ ਵੀ ਆਹ ਮੈਨੂੰ ਤਕਲੀਫ, ਮੈਂ ਕਹਿੰਦਾ ਆਹ ਭੋਰਾ ਕੁ ਖਾ ਦੇ ਮੌਜ ਲਏਗਾ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਉਹ ਜਦੋਂ ਦਿਮਾਗ 'ਤੇ ਥੋੜ੍ਹਾ ਨਸ਼ਾ ਹੋਇਆ, ਤੁਸੀਂ ਆਪਣੇ ਆਪ ਨੂੰ ਰਿਲੀਫ ਮਹਿਸੂਸ ਕੀਤੀ, ਤੁਸੀਂ ਫੇਰ ਮੇਰੇ ਕੋਲ ਆ ਗਏ, ਉਹ ਤਾਂ ਵਧੀਆ ਰਹੀ ਆ, ਮੈਨੂੰ ਹੋਰ ਤੇ ਦੋ ਕੁ ਵਾਰੀ ਦਿੱਤੀ, ਫਸ ਗਏ।
ਹੂੰ। ਹੂੰ। ਹੂੰ।
ਸਾਡੇ ਆ ਜਿਹੜਾ ਪ੍ਰਚਾਰ ਨੇ ਬਹੁਤਾ ਗੰਦ ਪਾਇਆ ਹੀ ਇਸ ਨੇ।
ਮੈਂ ਤਾਂ ਇੱਕ ਹੋਰ ਚੀਜ਼ ਮੰਨਦਾ ਜੀ, ਜਿਹੜਾ ਅੱਜ ਕੱਲ੍ਹ ਨਾ ਇਹ ਤੁਹਾਡੇ ਗਾਣੇ ਆਉਂਦੇ ਆ, ਫਿਲਮਾਂ ਆਉਂਦੀਆਂ ਆ, ਉਹਨਾਂ ਦੇ ਵਿੱਚ ਵੀ ਨਸ਼ਾ ਆਮ ਯੂਜ਼ ਹੁੰਦਾ ਆ।
ਹਾਂ ਹਾਂ,
ਚਾਹੇ ਉਹਨਾਂ ਦੇ ਥੱਲੇ ਲਿਖਿਆ ਹੁੰਦਾ ਧੂਮਰਪਾਨ ਸਿਹਤ ਕੇ ਲਈ ਹਾਨੀਕਾਰਕ ਹੈ, ਜ਼ਹਿਰ ਹੈ, ਦਾਰੂ ਪੀਣਾ ਸਿਹਤ ਲਈ ਹਾਨੀਕਾਰਕ ਹੈ, ਹਾਂ, ਬੀੜੀ ਸਿਗਰਟ ਨਾਲ ਕੈਂਸਰ ਹੁੰਦਾ, ਸਭ ਲਿਖਿਆ ਹੁੰਦਾ ਥੱਲੇ।
ਆਮ ਆਮ ਨਾ, ਹਾਂ ਹਾਂ, ਜ਼ਹਿਰ ਹੈ, ਮੌਤ ਹੈ, ਹਾਂ, ਕੈਂਸਰ ਹੈ।
ਪਰ ਉਹ ਡਰਿੰਕ ਕਰ ਰਹੇ ਹੁੰਦੇ ਆ, ਬੈਠੇ ਹੁੰਦੇ ਆ, ਲੋਕਾਂ ਨੂੰ ਮੇਰੇ ਹਿਸਾਬ ਨਾਲ ਨਿਆਣਿਆਂ ਨੂੰ ਉਹ ਤੋਂ ਦੇਖ ਕੇ ਲੱਗਦਾ ਵੀ ਇਹ ਚੀਜ਼ ਸ਼ਾਇਦ ਵਧੀਆ ਹੀ ਆ, ਉਹਦੇ ਵੱਲ ਤਾਂ ਜ਼ਿਆਦਾ ਧਿਆਨ ਜਾਂਦਾ ਨਹੀਂ ਕਿ ਹਾਨੀਕਾਰਕ ਆ। ਕਿਉਂ ਜੀ? ਮੈਂ ਇਹ ਗੱਲ ਸੋਚੀ।
ਬਸ ਉਹ ਜੀ ਸੁਣੀ ਸੁਣਾਈ ਆ ਤੁਹਾਨੂੰ ਮੋਟੀ ਦੱਸੀ ਆ ਵੀ ਤੁਸੀਂ ਮੇਰੇ ਨਾਲ ਆਣ ਕੇ ਦੁੱਖ ਫੋਲਿਆ, ਮੈਂ ਇੰਨਾ ਕੁ ਤੁਹਾਨੂੰ ਖਾਣ ਨੂੰ ਨਸ਼ਾ ਦੇ ਦਿੱਤਾ।
ਹਾਂਜੀ ਹਾਂਜੀ।
ਤੁਹਾਡਾ ਤਾਂ ਹੈਗਾ ਉਹ ਤੁਹਾਡੇ ਦੁੱਖ ਨੂੰ ਡਿਸਕਨੈਕਟ ਕੀਤਾ ਦਿਮਾਗ ਤੋਂ, ਤੁਹਾਨੂੰ ਰਿਲੀਫ ਮਹਿਸੂਸ ਹੋਈ, ਤੁਸੀਂ ਫੇਰ ਆ ਗਏ, ਦੋ ਕੁ ਵਾਰੀ ਆਏ ਬਸ ਫੇਰ ਫਸ ਗਏ।
ਹੂੰ ਹੂੰ। ਬਸ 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 ਬਸ। ਅੱਛਾ, ਇਹਨੂੰ ਛੱਡਣ ਦਾ ਤਰੀਕਾ ਤੁਸੀਂ will power ਦੱਸਿਆ, ਹੋਰ ਕੀ ਕਰ ਸਕਦੇ ਹੋ?
ਬਸ। ਹੋਰ ਮੇਰੇ ਹਿਸਾਬ ਨਾਲ ਹੋਰ ਕੋਈ ਇੱਥੇ ਇੱਕ ਨੇ ਛੱਡਿਆ ਜੀ।
ਹਾਂਜੀ, ਹਾਂ, ਇਹ ਪੁੱਛਣਾ ਚਾਹੁੰਦੇ।
ਸਾਡੇ ਉਹ ਤਲਵਾੜਿਓਂ ਵੈਦ ਆਉਂਦੇ ਹੁੰਦੇ ਸੀ, ਇੱਥੇ ਘੱਟੋ ਘੱਟ 25-30 ਬੰਦੇ ਬੈਠੇ ਸੀਗੇ ਅਤੇ ਉਹਨਾਂ ਨੇ ਦਵਾ ਦਿੱਤੀ ਛੱਡਣ ਲਈ, ਅਤੇ ਮੈਂ ਹੀ ਵਿੱਚ ਬੈਠੇ ਨੇ ਕਹਿ ਦਿੱਤਾ ਵੀ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਛੱਡੀ।
ਹਾਂਜੀ ਹਾਂਜੀ। ਅੱਛਾ ਜੀ। ਹੂੰ। ਹਾਂਜੀ। ਅੱਛਾ।
ਉਹ ਸਾਰਿਆਂ ਬੰਦਿਆਂ 'ਚ ਬੈਠਿਆਂ ਨੇ ਤਕੜਾ ਹੀ ਦੋ ਉਹਦੇ ਮੈਰਿਜ ਪੈਲਸ ਆ, ਕਾਰੋਬਾਰ ਚੰਗਾ ਸੀ।
ਠੀਕ ਹੈ, ਠੀਕ ਠੀਕ ਠੀਕ।
ਕਹਿੰਦਾ ਮੈਂ ਮਰ ਜਾਣਾ ਹੁਣ, ਮੈਂ ਖਾਣਾ ਨਹੀਂ, ਛੱਡ ਗਿਆ।
ਉੱਥੇ ਕਹਿ ਤਾ ਉਹਨੇ ਇੱਦਾਂ ਹੀ।
ਹਾਂ, ਇੱਥੇ ਸਾਡੇ ਸਾਹਮਣੇ।
ਆਹੋ, ਇੱਥੇ ਹੀ ਇੱਕਦਮ ਹੀ ਕਹਿ ਤਾ। ਤੁਸੀਂ ਕਿਹਾ ਥੋੜ੍ਹਾ ਥੋੜ੍ਹਾ ਕਰਕੇ ਛੱਡੀ, ਉਹਨੇ ਉਸ ਲਈ ਕਹਿ ਤਾ ਵੀ ਨਹੀਂ ਹੈ, ਛੱਡ ਗਿਆ।
ਆਹੋ, ਹਾਂ ਹਾਂ, ਕਹਿੰਦਾ ਤੁਸੀਂ ਡੋਜ਼ ਵਧਾ ਦਿਓ ਅਤੇ ਮੈਂ ਨਸ਼ਾ ਨਹੀਂ ਹੁਣ ਲੈਣਾ, ਮੈਂ ਬਹੁਤ ਸ਼ਰਮ ਮਹਿਸੂਸ ਕਰਦਾ।
ਅੱਛਾ ਜੀ। ਦੇਖੋ, ਇੱਦਾਂ ਜ਼ਿੰਦਗੀ 'ਚ ਬਦਲਾਅ ਆ ਜਾਂਦੇ ਆ ਨਾ।
ਆ ਜਾਂਦਾ।
ਇਹਦਾ ਮਤਲਬ ਇਹ ਆ ਕਿ ਬੰਦੇ ਨੂੰ ਜਿਹੜੇ ਨਸ਼ੇ ਕਰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਜਾਣਾ ਚਾਹੀਦਾ ਜਿੱਥੋਂ ਉਹਨੂੰ ਇੱਕ ਤਰ੍ਹਾਂ ਨਾਲ ਇਹ ਇੱਕ ਕਰੰਟ ਮਿਲੇ ਕਹਿ ਸਕਦੇ, ਜਾਂ ਕੋਈ ਉਹਨੂੰ ਕਵੇ।
ਹਾਂ ਹਾਂ,
ਇਹ ਨਹੀਂ ਹੈਗਾ ਵੀ ਤੁਸੀਂ ਘਰੇ ਬੈਠ ਜਾਓ ਹਾਰ ਹਾਰ ਕੇ ਕਿ ਮੈਂ ਨਸ਼ਾ ਛੱਡ ਨਹੀਂ ਸਕਦਾ, ਹੈ ਨਾ।
ਹਾਰੋ ਨਾ, ਹਾਰੋ ਨਾ।
ਹੁਣ ਜਿੱਦਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੈਨੂੰ ਬੂਟਿਆਂ 'ਚ ਇੰਟਰਸਟ ਹੈ ਨਹੀਂ ਸੀਗਾ, ਜਾਂ ਮੈਂ ਕਹਿੰਦਾ ਕੀ ਕਰਦੇ ਇਹ ਜਿੱਦਾਂ ਬੂਟੇ ਲਾਉਂਦੇ ਕਰਦੇ ਇੱਦਾਂ।
ਹੂੰ
ਮੈਂ ਤੁਹਾਡੇ ਕੋਲ ਆਉਣਾ ਸ਼ੁਰੂ ਕੀਤਾ, ਮੇਰਾ ਇੰਨਾ ਪਿਆਰ ਪੈ ਗਿਆ ਉਹਨਾਂ ਵੀ ਹਾਂ, ਮੈਂ ਹੁਣ ਬੂਟੇ 'ਤੇ ਪੱਤਾ ਤੋੜਨ ਲੱਗੇ ਵੀ ਨਾ ਮੈਨੂੰ ਬਾਅਦ ਵਿੱਚ ਕਈ ਵਾਰੀ ਤੋੜ ਲਈਦਾ, ਅਚਨਚੇਤ ਹੱਥ ਚਲਾ ਗਿਆ, ਤੋੜ ਲਿਆ, ਪਰ ਮੈਨੂੰ ਬਾਅਦ 'ਚੋਂ ਆਉਂਦਾ ਯਾਰ ਕਿਉਂ ਤੋੜ ਲਿਆ, ਕਿਉਂਕਿ ਹੁਣ ਪਤਾ ਵੈਲਿਊ ਪਤਾ ਲੱਗਣ ਲੱਗੀ ਹੈ ਨਾ, ਮਤਲਬ ਇੱਕ ਚੇਤਨਾ ਆਈ ਉਸ ਚੀਜ਼ ਵੱਲ ਇੱਦਾਂ ਹੀ।
ਹੂੰ ਹਾਂ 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 ਹਾਂ। ਲਗਨ ਆ ਜੀ, ਲਗਨ ਜਿੱਧਰ ਲੱਗ ਗਈ।
ਹਾਂ।
ਜੇ ਤੁਹਾਡੀ ਰੁਚੀ ਨਸ਼ੇ ਖਾਣ ਵਾਲੀ ਲੱਗ ਗਈ ਤਾਂ ਉੱਧਰ ਨੂੰ ਤੁਰ ਪੈਣਾ, ਜੇ ਉਹਦਾ ਨੁਕਸ ਦਿਸਣ ਲੱਗ ਪਏ ਹਟ ਵੀ ਸਕਦੇ।
ਹੂੰ ਹੂੰ। ਮੈਂ ਤਾਂ ਇਹੀ ਕਹਿਣਾ ਜੀ ਬਾਬਾ ਜੀ, ਜਿੱਦਾਂ ਮੈਂ ਆਪਣੇ ਵਿਊਅਰਸ ਨੂੰ ਵੀ ਇਹੀ ਕਹਿਣਾ ਆ ਕਿ ਜਿੱਦਾਂ ਕੋਈ ਵੀ ਨਸ਼ੇ ਦਾ ਆਦੀ ਆ, ਉਹ ਚੰਗੀ ਸੰਗਤ ਕਰੇ, ਬਜ਼ੁਰਗਾਂ ਕੋਲ ਬੈਠੇ, ਠੀਕ ਆ, ਅਤੇ ਹੋਰ ਚੰਗੀਆਂ ਕਿਤਾਬਾਂ ਪੜ੍ਹੇ, ਲਿਟਰੇਚਰ ਚੰਗਾ ਪੜ੍ਹੇ, ਉਸ ਕਰਕੇ ਉਹਦਾ ਮਨ 'ਚ ਬਦਲਾਅ ਆ ਜਾਏਗਾ, ਪੱਕੀ ਗੱਲ ਆ ਜਾਏਗਾ, ਹੌਲੀ ਹੌਲੀ ਆਏਗਾ ਪਰ ਆ ਜਾਏਗਾ।
ਹਾਂ ਹਾਂ
ਕਈ ਵਾਰੀ ਇੱਕਦਮ ਹੀ ਆ ਜਾਂਦਾ, ਜਿੱਦਾਂ ਬਾਬਾ ਜੀ ਦੱਸੇ ਵੀ ਇੱਥੇ ਬੈਠੇ ਬੈਠੇ ਚੰਗੀ ਸੰਗਤ 'ਚ ਬੈਠਾ ਇੱਕਦਮ ਹੀ ਹੋ ਗਿਆ ਉਹ ਉਜਾਗਰ ਸਭ ਕੁਛ।
ਹਾਂ। ਨਹੀਂ, ਉਹਨੂੰ ਦੁਖਿਆ ਸੀ ਇਸ ਗੱਲ ਤੋਂ, ਕਹਿੰਦਾ ਮੇਰਾ ਸਟੈਂਡਰਡ ਕਿੰਨਾ ਤਾਂ ਮੈਂ ਕਿੱਥੇ ਪਹੁੰਚ ਗਿਆ।
ਦੁਖਿਆ ਸੀ। ਹਾਂਜੀ। ਹਾਂ, ਕਿੱਥੇ ਪਹੁੰਚ ਗਿਆ। ਨਹੀਂ ਨਹੀਂ, ਬਹੁਤ ਵਧੀਆ ਗੱਲ ਕਹੀ ਤੁਸੀਂ ਇਹ ਵਾਲੀ।
ਚਲੋ, ਹੁਣੇ ਇੱਕ ਗੱਲ ਕਰ ਰਹੇ ਸੀ ਆਪਾਂ ਦੇਸੀ ਘੇ ਬਾਰੇ।
ਹਾਂਜੀ।
ਦੇਸੀ ਘੇ ਬਹੁਤ ਚਿਰ ਤੋਂ ਜਿੱਦਾਂ ਮੈਂ ਸੁਣਦਾ ਆ ਰਿਹਾ ਵੀ ਮਾੜਾ ਸਿਹਤ ਲਈ ਮਾੜਾ, ਕੋਲੈਸਟਰੋਲ ਵਧਾਉਂਦਾ, ਠੀਕ ਆ, ਪਰ ਤੁਸੀਂ ਕਹਿੰਦੇ ਆ, ਮੈਨੂੰ ਪਹਿਲਾਂ ਵੀ ਦੱਸਿਆ ਹੈ ਕਿ ਤੁਸੀਂ ਰੋਜ਼ ਖਾਂਦੇ ਹੀ ਖਾਂਦੇ ਆ।
ਹਾਂਜੀ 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 ਹਾਂਜੀ।
ਇਹ ਮਤਲਬ ਕਿੱਥੋਂ ਮਤਲਬ ਕਿ ਇਹ ਚੀਜ਼ ਬਣਾਤੀ ਗਈ ਆ ਵੀ ਦੇਸੀ ਘੇ ਮਾੜਾ ਸਰੀਰ ਲਈ?
ਜਿਨ੍ਹਾਂ ਨੇ ਦੂਜੀਆਂ ਵੀ ਵੇਚਣੇ ਸੀ ਜੀ ਆਪਣੇ ਘੇ ਉਹਨਾਂ।
ਅੱਛਾ, ਆ ਜਿੱਦਾਂ ਰਿਫਾਈਨਡ ਵਗੈਰਾ ਉਹਨਾਂ ਨੇ ਬਣਾਤਾ ਇਹ ਹੈ।
ਹਾਂ ਹਾਂ।
ਦੇਖ ਲਓ ਹੈ।
ਮੋਟੇ ਤੌਰ 'ਤੇ ਜੀ ਦੌੜ ਕਮਰਸ਼ੀਅਲ ਆ ਬਸ।
ਬਿਲਕੁਲ ਜੀ ਬਿਲਕੁਲ, ਕਮਰਸ਼ੀਅਲ ਆ।
ਬਸ। ਆ ਅਕਸਰ ਪਹਿਲਾਂ ਸਿੰਧਾ ਲੂਣ ਹੀ ਖਾਂਦੇ ਸੀ।
ਹਾਂਜੀ।
ਆ ਦੂਜਾ ਆ ਗਿਆ
ਆਇਓਡਾਈਜ਼।
ਆਇਓਡੀਨ ਨਮਕ, ਉਹਦੀ ਮਸ਼ਹੂਰੀ ਕਰਤੀ, ਉਹਦੇ ਦੁਆਲੇ ਹੋ ਗਏ।
ਹਾਂ, ਠੀਕ ਆ।
ਹੁਣ ਫੇਰ ਆ ਗਏ ਆ ਜੀ, ਉਹ ਮਾੜਾ ਆ, ਉਹ ਚੰਗਾ ਨਹੀਂ। ਫੇਰ ਉੱਦਾਂ ਸੋ ਅਤੇ ਸਾਡੇ 'ਚ ਨੁਕਸ ਆ ਜੀ ਜਿਹੜੇ ਅਸੀਂ ਪ੍ਰਚਾਰ ਦੇ ਮਗਰ ਲੱਗ ਜਾਂਦੇ
ਹਾਂਜੀ ਹਾਂਜੀ ਹਾਂਜੀ। ਦੇਖ ਲਓ ਐ ਕਿੱਦਾਂ ਦੇ ਇਹ ਇੱਕ। ਨਹੀਂ, ਸਾਨੂੰ ਵੀ ਤਾਂ ਇੱਕ ਚੀਜ਼ ਬਾਰ-ਬਾਰ ਦਿਖਾਈ ਜਾਂਦੀ ਹੈ ਨਾ,
ਹਾਂ। ਉਹਦਾ ਦਿਮਾਗ 'ਤੇ ਪ੍ਰਭਾਵ ਪੈਂਦਾ ਜੀ।
ਦਿਮਾਗ ਤੇ ਪ੍ਰਭਾਵ ਪੈਂਦਾ, ਇਮੇਜ ਬਣਦੀ ਰਹਿੰਦੀ। ਜਿੱਦਾਂ ਹੀ ਆਪਾਂ ਬਾਹਰ ਜਾਂਦੇ ਹਾਂ, ਮਾਰਕੀਟ 'ਚ ਜਾਂਦੇ ਹਾਂ, ਆਪਾਂ ਐਡ ਬਾਰ-ਬਾਰ ਦੇਖੀ ਹੁੰਦੀ ਉਹ, ਤੇ ਉਸ ਕਰਕੇ ਉਹੀ ਚੱਕਦੇ ਹਾਂ ਆਪਾਂ ਜਾ ਕੇ।
ਹਾਂਜੀ। ਹਾਂ ਹਾਂ।
ਦੇਖ ਲਓ, ਸਾਡੇ ਦਿਮਾਗ 'ਚ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ ਵਧੀਆ, ਉਹ ਉਹਨਾਂ ਦੇ ਬਾਰੇ ਨਹੀਂ ਆਉਂਦਾ ਵੀ ਵਧੀਆ, ਮਤਲਬ ਕਹਿਣ ਨੂੰ ਵੀ ਜਿਹੜੀਆਂ ਵਾਕਈ ਸਿਹਤ ਲਈ ਵਧੀਆ ਆ।
ਹਾਂਜੀ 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 ਹਾਂਜੀ।
ਇਜਾਜ਼ਤ ਮੈਨੂੰ ਬਾਬਾ ਜੀ ਹੁਣ?
ਮੈਂ ਕੀ ਸੇਵਾ ਕਰਾਂ?
ਕੋਈ ਸੇਵਾ ਨਹੀਂ, ਕੋਈ ਸੇਵਾ ਨਹੀਂ। ਚਾਹ ਪੀ ਲਈ, ਚਾਹ ਪੀ ਲਈ, ਵਧੀਆ ਲੱਗੀ ਮੈਨੂੰ ਚਾਹ, ਨਜ਼ਾਰੇਦਾਰ ਸੀ। ਤੇ ਚਲੋ ਠੀਕ ਆ ਬਾਬਾ ਜੀ ਫਿਰ, ਹੈ ਨਾ, ਚੱਲੀਏ ਫਿਰ।
ਠੀਕ ਹੈ ਜੀ, ਠੀਕ ਹੈ, ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।